ਚਲੋ। ਹਾਂਜੀ ਵੀ ਮੁੰਡਿਓ, ਰੈਡੀ ਜੇ?
ਹਾਂਜੀ ਭਾਈ।
ਗੇਮ ਦੇ ਰੂਲ ਤੁਹਾਨੂੰ ਸਮਝਾ ਦਈਏ। ਇਹ ਮਟਕੀ ਰੱਖੀ ਆ, ਇਹ ਛੇ ਮਟਕੀਆਂ ਵਾ ਤੇ ਆਪੋ ਆਪਣੀ ਵਾਰੀ ਤੇ ਤੁਸੀਂ ਮਟਕੀ ਨੂੰ ਇਹਨੂੰ ਹਥੌੜੀ ਦੇ ਨਾਲ ਤੋੜਨਾ ਵਾ ਤੇ ਜਿਹੜੀ ਵੀ ਆਈਟਮ ਇਹਦੇ ਵਿੱਚੋਂ ਨਿਕਲ ਆਈ, ਠੀਕ ਜੇ, ਤੇ ਉਹ ਖਾਣੀ ਪੈਣੀ ਆ।
ਉਸੇ ਟਾਈਮ?
ਹਾਂ, ਖਾਣ ਵਾਲੀਆਂ ਚੀਜ਼ਾਂ ਤੁਹਾਡੇ ਵਾਸਤੇ ਬਹੁਤ ਵਧੀਆ ਵਧੀਆ ਮੈਂ ਚੀਜ਼ਾਂ ਰੱਖੀਆਂ ਵਾਂ ਵਿੱਚ। ਆ ਵੇ ਮੁੰਡਾ ਵੇ ਡਿਆ ਵਾ ਜੀਭ ਫੇਰਨ ਪਹਿਲਾਂ ਹੀ। ਤੇ ਬਹੁਤ ਵਧੀਆ ਵਧੀਆ ਖਾਣ ਵਾਲੀਆਂ ਚੀਜ਼ਾਂ ਜੇ। ਤੇ ਇਹ ਹੁਣ ਆਪਣੇ ਆਪ ਪਹਿਲੋਂ ਆ ਜੇ, ਕਿੰਨੇ ਵਾਰੀ ਲੈਣੀ ਆ? ਕੋਈ ਨਹੀਂ, ਅਭੀ ਨਿੱਕੇ ਨੇ ਫਿਰ ਤੂੰ ਲੈਣੀ ਆ ਵਾਰੀ ਤੇ ਇਹ ਖਾਣੀ ਪੈਣੀ ਜੇ। ਜਿੰਨੇ ਵਾਰੀ ਲੈਣੀ ਪਹਿਲੋਂ ਆ ਸਕਦਾ ਬਈ। ਆ ਸੋਨਾ ਆਇਆ ਜੇ, ਸੋਨਾ। ਸੋਹਣਿਆ, ਇਹ ਖਾਣਾ ਪੈਣਾ ਵਾ ਜੋ ਵੀ ਨਿਕਲ ਆਇਆ, ਠੀਕ ਆ? ਇੱਥੇ ਖਾਣਾ ਪੈਣਾ, ਜਾਣਾ ਨਹੀਂ ਉਦਾਂ। ਚੱਲ ਵੀ ਵੇਹਨੇ ਆ ਸੋਹਣਿਆ, ਸੋਨੇ ਨੂੰ ਕੀ ਚੀਜ਼ ਮਿਲਦੀ ਆ। ਤੋੜ ਦੇ, ਹਾਂ, ਤੋੜ ਦੇ, ਤੋੜ ਦੇ। ਤੋੜ, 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 ਦੂਜਾ ਮਾਰ, ਦੂਜਾ, ਦੂਸਰੇ ਸਾਈਡ ਤੇ ਮਾਰ। ਇਹ ਸਾਈਡ ਤੇ ਮਾਰ ਦੇ। ਓ ਬੱਲੇ, ਬੱਲੇ, ਬੱਲੇ।
ਟੁੱਟਦੀ।
ਓ ਕੋਈ ਗੱਲ ਇੱਥੇ। ਓ ਤੇਰਾ ਭਲਾ ਹੋ ਜੇ। ਓਏ ਹੋਏ, ਮਾਝਾ, ਮਾਝਾ ਫਰੂਟੀ। ਲੈ ਵੀ ਸੋਹਣਿਆ। ਚਲੋ ਵੀ ਅਗਲਾ, ਅਗਲਾ ਆ ਜੇ ਹੁਣ, ਅਗਲਾ ਕਿੰਨੇ ਆਉਣਾ? ਖਲੋ ਜਾ, ਖਲੋ ਜਾ, ਖਲੋ ਜਾ, ਖਲੋ ਜਾ। ਕਿੰਨੇ ਆਉਣਾ ਹੁਣ?
ਮੈਂ।
ਅਗਲੇ ਬੰਦਾ ਕਿਹੜਾ? ਇਹ ਆ, ਚੱਲ ਵੀ ਅਭੀ, ਚੱਲ ਵੀ ਅਭੀ ਦੀ ਵਾਰੀ। ਅਭੀ ਸਿਆਂ। ਇਹ ਦੂਜਾ, ਦੂਜੀ ਸਾਈਡ, ਦੂਜੀ ਸਾਈਡ ਨੂੰ ਤੋੜੋ। ਹੌਲੀ, ਹੌਲੀ, ਹੌਲੀ। ਇਹ ਓ ਤੇਰਾ ਭਲਾ ਜੇ, ਕੀ ਆ ਗਿਆ ਵਾ?
ਕੁਰਕੁਰੇ।
ਕੁਰਕੁਰੇ ਆ ਗਏ ਆ। ਲਓ ਜੀ, ਹੁਣ ਵੇਖੋ ਅੱਗੇ, ਅੱਗੇ ਕਿਹਦੀ ਕਿਸਮਤ ਖੁੱਲਦੀ ਆ। ਵੀ ਮੁੰਡਿਓ, ਉਹ challenge ਪੂਰਾ ਕਰਨਾ ਪੈਣਾ ਵਾ, ਠੀਕ ਆ? ਉਹਨਾਂ ਨੂੰ ਤੇ ਵਧੀਆ ਵਧੀਆ ਚੀਜ਼ਾਂ ਆ ਗਈਆਂ ਜੇ, ਤੇ ਹੁਣ ਤੁਹਾਡੀ ਵਾਰੀ, ਵੇਖੋ ਹੁਣ ਤੁਹਾਨੂੰ ਕੀ ਆਉਂਦਾ ਵਾ। ਚਲੋ ਵੀ ਚਲੋ। ਇਹ ਹੌਲੀ, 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 ਹੌਲੀ। ਇਹ ਤੋੜ, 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 ਨਾ, ਨਾ, ਇਹ ਤੋੜ, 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 ਤੋੜ।
ਮਿਰਚ।
ਓਏ, ਓ ਮੂਲੀ, ਓ ਮੂਲੀ ਆ ਗਈ, ਮੂਲੀ। ਲੈ ਵੀ ਮਿੱਤਰਾ, ਛਕ ਮੂਲੀ ਹੁਣ। ਇਹ ਮੂਲੀ ਖਾਣੀ ਪੈਣੀ ਆ। ਵੇਖ ਲੈ ਜੇ ਘਰ ਪਰੌਂਠਾ ਲਾਹੁਣਾ, ਉਹ ਵੀ ਲਾ ਸਕਦਾ ਵਾਂ। ਖਾ, ਖਾ ਮੂਲੀ। ਇਹ ਉਧਰ, ਇਹ, ਆ, ਚੱਲ ਵੀ ਪਲਿੰਦਰ ਸਿਆਂ, ਵਾਰੀ ਤੇਰੀ ਆ ਗਈ ਹੁਣ। ਵੇਖ ਲਾ ਹੁਣ ਤਿੰਨ ਰਹਿ ਗਈਆਂ ਮਟਕੀਆਂ। ਹੁਣ ਤਿੰਨਾਂ ਦੇ ਵਿੱਚ ਵੇਖ ਕਿਹੜੀ ਤੋੜਨੀ ਆ ਤੂੰ, ਉਹ ਚੀਜ਼ ਖਾਣੀ ਪੈਣੀ ਆ, ਠੀਕ ਆ? ਚੱਲ ਵੀ ਚੱਲ, ਹੌਲੀ ਹੌਲੀ। ਓਏ, ਇੱਥੇ ਰੱਖ। ਓ ਮਿਰਚ ਤੇ ਨਾਲ ਨਿੰਬੂ। ਆ ਜਾ ਪਲਿੰਦਰ, ਆ ਜਾ ਫੜ। ਇਹ ਛਕ ਹੁਣ ਜਰਾ, ਛਕ ਹੁਣ।
ਦਿਨ ਮਾੜੇ।
ਮਾਰ, ਮਾਰ, ਨਾ, ਨਾ, ਖਾ, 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 ਛੇਤੀ, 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 ਛੇਤੀ। ਮਿਰਚ ਤੇ ਨਿੰਬੂ ਪਾ ਲਾ ਮੂੰਹ, ਛੇਤੀ, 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 ਛੇਤੀ। ਕੱਢ, ਖਾ, ਖਾ ਚੰਗੀ ਤਰ੍ਹਾਂ। ਚੱਲ ਵੀ ਆ ਜਾ ਮੁੰਡਿਆ, ਅੱਗੇ ਆ ਜਾ। ਇਹ ਹੁਣ ਆ ਲੱਗਾ ਤੋੜਨ, ਠੀਕ ਆ? ਚੱਲ ਵੀ ਚੱਲ। ਇਹ ਕੀ ਆ ਗਿਆ? ਓ ਤੇਰਾ ਭਲਾ ਹੋ ਜੇ। ਓਹੋ ਹੋ, ਪਫ ਦਾ ਬਿਸਕੁਟ ਦਾ ਪੈਕਟ। ਤੇ ਲਓ ਜੀ, ਹੁਣ ਰਹਿ ਗਿਆ ਬਸ ਮੈਂ ਵਾਂ। ਤੇ ਬਾਕੀ ਠੀਕ ਆ, ਵੀਡੀਓ ਦੱਸਿਓ ਕਿੱਦਾਂ ਦੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੇ ਓਏ ਇਹ ਤੇ ਚਟਣੀ ਆ, ਉਹ ਚਟਣੀ ਆ ਗਈ, ਭੱਜ।
ਨਹੀਂ, ਨਹੀਂ, ਮਰੀ ਪੀਓ।
ਹਾਂਜੀ ਵੀ ਵੀਡੀਓ ਵੇਖ ਕੇ ਦੱਸੋ ਵੀ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ। ਜੇ ਵਧੀਆ ਲੱਗਦੀਆਂ ਤੇ ਲਾਈਕ, ਸ਼ੇਅਰ, ਕਮੈਂਟ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਆਪਣਾ ਸ਼ੇਅਰ ਕਰੋ। ਤੇ ਜੇ ਸਹੀ ਲੱਗਦੀਆਂ ਤਾਂ ਅਸੀਂ ਹੋਰ ਵੀਡੀਓ ਜਿਹੜੀਆਂ ਬਣਵਾਈਏ, ਹਨਾ।
ਹਾਂਜੀ। ਪੇਜ ਨੂੰ ਫੋਲੋ ਕਰ ਲਓ।
ਪੇਜ ਨੂੰ ਫੋਲੋ ਕਰੋ ਤੇ ਜਰੂਰ ਕਮੈਂਟ ਕਰਕੇ ਦੱਸੋ ਵੀ ਹੁਣ ਕਿੱਦਾਂ ਦੇ challenge ਅਸੀਂ ਲੈ ਕੇ ਆਈਏ, ਤੇ ਜੋ ਕਹੋਗੇ ਉਸ ਹਿਸਾਬ ਨਾਲ ਅਸੀਂ challenge ਨਵੇਂ ਤੋਂ ਨਵੇਂ ਬਣਾਵਾਂਗੇ। ਤੇ ਪੇਜ ਨੂੰ ਜਰੂਰ ਫੋਲੋ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰੋ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ।